ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਇੱਕ ਅੱਜ ਤੁਹਾਨੂੰ ਬਹੁਤ ਸੋਹਣਾ ਸੁਹਾਗ ਸੁਣਾ ਰਹੀ ਹਾਂ। ਇਹ ਤੁਸੀਂ ਅੱਗੇ ਨਹੀਂ ਸੁਣਿਆ ਹੋਊਗਾ, ਘੱਟ ਬਹੁਤ ਸੁਣਿਆ ਹੋਏਗਾ। ਤੇ ਇਹ ਸੁਹਾਗ ਇੱਕ ਅਸੀਸ ਹੈ ਗੁਰੂ ਦੀ ਧੀ ਨੂੰ, ਜਦੋਂ ਆਪਾਂ ਵਿਆਹ ਰੱਖਦੇ ਹਾਂ ਤੇ ਉਦੋਂ ਪਹਿਲਾਂ ਗਾਉਂਦੇ ਹਾਂ ਤੇ ਹਰ ਥਾਂ ਤੇ ਹੀ ਗਾਇਆ ਜਾਂਦਾ ਹੈ। ਤੇ ਸੁਣੋ ਜੀ। ਗੁਰਾਂ ਦੀ ਅਸੀਸ ਬੱਚੀਏ ਸੁਖੀ ਵਸੇ ਤੇ ਮੌਜਾਂ ਮਾਣੇ। ਗੁਰਾਂ ਦੀ ਅਸੀਸ ਬੱਚੀਏ ਸੁਖੀ ਵਸੇ ਤੇ ਮੌਜਾਂ ਮਾਣੇ। ਬਾਬੁਲ ਤੇਰੇ ਕਾਜ ਰਚਾਇਆ, ਬਾਬੁਲ ਤੇਰੇ ਕਾਜ ਰਚਾਇਆ, ਮਾਤਾ ਤੇਰੀ ਦਾਜ ਬਣਾਇਆ, ਮਾਤਾ ਤੇਰੀ ਦਾਜ ਬਣਾਇਆ। ਭਾਵੇਂ ਤੇ ਹੰਢਾਵੇਂ ਬੱਚੀਏ ਸੁਖੀ ਵਸੇ ਤੇ ਮੌਜਾਂ ਮਾਣੇ। ਗੁਰਾਂ ਦੀ ਅਸੀਸ ਬੱਚੀਏ ਸੁਖੀ ਵਸੇ ਤੇ ਮੌਜਾਂ ਮਾਣੇ। ਗੁਰਾਂ ਦੀ ਅਸੀਸ ਬੱਚੀਏ ਸੁਖੀ ਵਸੇ ਤੇ ਮੌਜਾਂ ਮਾਣੇ। ਵੀਰ ਤੇਰੇ ਕਾਜ ਰਚਾਇਆ, ਵੀਰ ਤੇਰੇ ਕਾਜ ਰਚਾਇਆ, ਭਾਬੋ ਤੇਰੀ ਦਾਜ ਬਣਾਇਆ, ਭਾਬੋ ਤੇਰੀ ਦਾਜ ਬਣਾਇਆ। ਭਾਵੇਂ ਤੇ ਹੰਢਾਵੇਂ ਬੱਚੀਏ ਸੁਖੀ ਵਸੇ ਤੇ ਮੌਜਾਂ ਮਾਣੇ। ਗੁਰਾਂ ਦੀ ਅਸੀਸ ਬੱਚੀਏ ਸੁਖੀ ਵਸੇ ਤੇ ਮੌਜਾਂ ਮਾਣੇ। ਗੁਰਾਂ ਦੀ ਅਸੀਸ ਬੱਚੀਏ ਸੁਖੀ ਵਸੇ ਤੇ ਮੌਜਾਂ ਮਾਣੇ। ਚਾਚੇ ਤੇਰੇ ਸੋਨਾ ਬਣਾਇਆ, ਚਾਚੇ ਤੇਰੇ ਕਾਜ ਰਚਾਇਆ, ਚਾਚੇ ਤੇਰੇ ਕਾਜ ਰਚਾਇਆ, ਚਾਚੀ ਤੇਰੀ ਸੋਨਾ ਘੜਾਇਆ, ਚਾਚੀ ਤੇਰੀ ਸੋਨਾ ਘੜਾਇਆ। ਭਾਵੇਂ ਤੇ ਹੰਢਾਵੇਂ ਬੱਚੀਏ ਸੁਖੀ ਵਸੇ ਤੇ ਮੌਜਾਂ ਮਾਣੇ। ਗੁਰਾਂ ਦੀ ਅਸੀਸ ਬੱਚੀਏ ਸੁਖੀ ਵਸੇ ਤੇ ਮੌਜਾਂ ਮਾਣੇ। ਗੁਰਾਂ ਦੀ ਅਸੀਸ ਬੱਚੀਏ ਸੁਖੀ ਵਸੇ ਤੇ ਮੌਜਾਂ ਮਾਣੇ। ਮਾਮੇ ਤੇਰੇ ਕਾਜ ਰਚਾਇਆ, ਮਾਮੇ ਤੇਰੇ ਕਾਜ ਰਚਾਇਆ, ਮਾਮੀ ਤੇਰੀ ਚੂੜਾ ਬਣਾਇਆ, ਮਾਮੀ ਤੇਰੀ ਚੂੜਾ ਬਣਾਇਆ, ਪਾਵੇਂ ਤੇ ਹੰਢਾਵੇਂ ਬੱਚੀਏ ਸੁਖੀ ਵਸੇ ਤੇ ਮੌਜਾਂ ਮਾਣੇ। ਗੁਰਾਂ ਦੀ ਅਸੀਸ ਬੱਚੀਏ ਸੁਖੀ ਵਸੇ ਤੇ ਮੌਜਾਂ ਮਾਣੇ। ਗੁਰਾਂ ਦੀ ਅਸੀਸ ਬੱਚੀਏ ਸੁਖੀ ਵਸੇ ਤੇ ਮੌਜਾਂ ਮਾਣੇ। ਲਓ ਜੀ, ਇਹ ਇੱਕ ਸੁਹਾਗ ਹੈ ਤੇ ਬਹੁਤ ਸੋਹਣਾ ਹੈ ਤੇ ਇੱਕ ਅਸੀਸ ਹੈ ਆਪਦੀ ਬੇਟੀ ਨੂੰ ਜਦੋਂ ਉਹਦਾ ਵਿਆਹ ਰੱਖਦੇ ਹਾਂ ਤੇ ਇਹ ਪਹਿਲਾਂ ਹੀ ਗਾਇਆ ਜਾਂਦਾ ਹੈ ਤੇ ਅਸੀਸ ਦਿੱਤੀ ਜਾਂਦੀ ਹੈ। ਭਾਵੇਂ ਇਹਨੂੰ ਢੋਲਕੀ 'ਤੇ ਗਾਓ, ਭਾਵੇਂ ਉਸ ਤਰ੍ਹਾਂ ਗਾਓ, ਇਹ ਬਹੁਤ ਸੋਹਣਾ ਹੈ ਤੇ ਗੁਰੂ ਦੀ ਅਸੀਸ ਹੈ। ਤੇ ਜੇ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਜਿਹੜੇ ਮੇਰੇ ਵੀਰ ਨਵੇਂ ਆਏ ਆ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਵੀਡੀਓ ਜ਼ਰੂਰ ਵੇਖਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।